ਮੇਰਾ ਨਾਮ ਲਖੀਰ ਸਿੰਘ ਹੈ ਜੀ, ਪਿੰਡ ਬੰਗੀ ਵਾਲਾ ਜੀ। ਮੈਂ ਬੰਸੀ ਗੋਲਡ ਮੂੰਗੀ ਲਗਾਈ ਸੀ ਜੀ। ਬਹੁਤ ਵਧੀਆ, ਨਾ ਇਹ 'ਚ ਕੋਈ ਪੀਲਾ ਪਨ ਆ ਜੀ, ਨਾ ਕੋਈ ਫਲੀ ਖਰਾਬ ਆ। ਬਹੁਤ ਵਧੀਆ ਵੈਰਾਈਟੀ ਹੈ ਜੀ। YouTube ਤੇ ਦੇਖ ਕੇ ਇੱਕ ਹੋਰ ਵੈਰਾਈਟੀ ਲਾਈ ਸੀ ਜੀ, ਉਸਨੇ ਨਾ ਫਲ ਚੱਕਿਆ ਜੀ, ਵੱਧ ਕੇ ਜ਼ਿਆਦਾ ਹਾਈਟ ਕਰ ਗਈ ਜੀ। ਤੇ ਇਹ ਵੀ ਬਹੁਤ ਵਧੀਆ ਜੀ। ਜੇ ਕਿਸੇ ਕਿਸਾਨ ਭਰਾ ਨੇ ਲਾਉਣਾ ਹੋਵੇ, ਬੰਸੀ ਗੋਲਡ ਹੀ ਲਗਾਉਣਾ ਚਾਹੀਦਾ ਜੀ। ਅਦਰ ਵੈਰਾਈਟੀਆਂ ਨਾ ਲਗਾਓ YouTube ਤੇ ਦੇਖ ਕੇ ਜੀ। ਇਹ ਵੈਰਾਈਟੀ ਬਹੁਤ ਅੱਛੀ ਹੈ ਜੀ। ਇਸ ਦਾ ਤਿੰਨ ਫਲੀਆਂ, ਤਿੰਨ ਲੌ ਪੱਕ ਚੁੱਕੇ ਆ ਜੀ, ਚੌਥਾ ਪੱਕਣੇ ਵਾਲਾ ਹੈ ਜੀ ਤੇ ਹਜੇ ਹੋਰ ਉੱਤੇ ਫੁੱਲ ਬੁੱਗੀ ਬਹੁਤ ਲੱਗੀ ਹੈ ਜੀ। ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਝਾੜ ਦੇਊਗੀ ਇਹ ਵੈਰਾਈਟੀ।
ਹੋਏ ਨੇ। ਨਕਲ ਤੋਂ ਬਚੋ, IFSA ਲੋਗੋ ਦੇਖ ਕੇ ਖਰੀਦੋ। ਹੋਰ ਜਾਣਕਾਰੀ ਲਈ ਸਾਡੇ YouTube channel IFSA Kisan ਸਾਥੀ ਨੂੰ ਸਬਸਕ੍ਰਾਈਬ ਕਰੋ। ਜੈ ਕਿਸਾਨ।